ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਅੰਡਾ ਤੇ ਸ਼ਿਮਲਾ ਮਿਰਚ ਦੀ ਭੁਰਜੀ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਹੀ ਥੋੜ੍ਹੇ ਜਿਹੇ ਅਲੱਗ ਤਰੀਕੇ ਦੇ ਨਾਲ ਬਣਾਵਾਂਗੇ। ਇਸ ਤਰ੍ਹਾਂ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਤਿੰਨ ਪਿਆਜ਼ ਤੇ ਦੋ ਸ਼ਿਮਲਾ ਮਿਰਚਾਂ ਇਸ ਤਰੀਕੇ ਨਾਲ ਕੱਟ ਲਈਆਂ ਨੇ। ਤੁਸੀਂ ਸ਼ਿਮਲਾ ਮਿਰਚਾਂ ਥੋੜ੍ਹੀਆਂ ਜਿਹੀਆਂ ਮੋਟੀਆਂ ਵੀ ਕੱਟ ਸਕਦੇ ਹੋ। ਉਸ ਤੋਂ ਬਾਅਦ ਸਰ੍ਹੋਂ ਦਾ ਤੇਲ ਲਿਆ ਆਪਾਂ, ਸਰ੍ਹੋਂ ਦੇ ਤੇਲ ਦੇ ਵਿੱਚ ਬਣਾਵਾਂਗੇ, ਤੁਸੀਂ ਘਿਓ ਦੇ ਵਿੱਚ ਵੀ ਬਣਾ ਸਕਦੇ ਹੋ। ਥੋੜ੍ਹਾ ਜੀਰਾ ਆਪਾਂ ਲੋੜ ਅਨੁਸਾਰ ਪਾ ਲਵਾਂਗੇ ਇਹਦੇ ਵਿੱਚ। ਜਦੋਂ ਤੇਲ ਆਪਣਾ ਗਰਮ ਹੋ ਗਿਆ ਤੇ ਪਿਆਜ਼ ਆਪਾਂ ਇਸ ਟਾਈਮ ਤੇ ਪਾ ਦੇਵਾਂਗੇ। ਪਿਆਜ਼ ਨੂੰ ਬਿਲਕੁਲ ਹਲਕਾ ਜਿਹਾ ਆਪਾਂ ਭੁੰਨ ਲੈਣਾ ਹੈ, ਬਹੁਤ ਜ਼ਿਆਦਾ ਨਹੀਂ ਭੁੰਨਾਂਗੇ ਕਿਉਂਕਿ ਸ਼ਿਮਲਾ ਮਿਰਚਾਂ ਵੀ ਜਲਦੀ ਪੱਕ ਜਾਂਦੀਆਂ ਨੇ, ਫਿਰ ਨਾਲ ਹੀ ਆਪਾਂ ਇਹਦੇ ਪਕਾ ਲਵਾਂਗੇ। ਜਦੋਂ ਪਿਆਜ਼ ਥੋੜ੍ਹੇ ਜਿਹੇ ਆਪਣੇ ਬਿਲਕੁਲ ਥੋੜ੍ਹੇ ਜਿਹੇ ਭੁੱਜ ਗਏ, ਉਸ ਟਾਈਮ ਤੇ ਸ਼ਿਮਲਾ ਮਿਰਚਾਂ ਐਡ ਕਰ ਦੇਵਾਂਗੇ। ਤੁਸੀਂ ਸ਼ਿਮਲਾ ਮਿਰਚਾਂ ਦੀ ਮਾਤਰਾ ਹੈ ਜਿਹੜੀ ਵਧਾ ਘਟਾ ਵੀ ਸਕਦੇ ਹੋ। ਜੇ ਤੁਸੀਂ ਵੱਧ ਰੱਖਣੀਆਂ ਨੇ, ਤਿੰਨ ਪਿਆਜ਼ ਦੇ ਵਿੱਚ ਤਿੰਨ ਸ਼ਿਮਲਾ ਮਿਰਚਾਂ ਪਾਉਣੀਆਂ ਨੇ, ਉੱਦਾਂ ਵੀ ਪਾ ਸਕਦੇ ਹੋ। ਪਤਾ ਹੀ ਨਹੀਂ ਲੱਗਦਾ ਹੈਗਾ, ਸ਼ਿਮਲਾ ਮਿਰਚਾਂ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ ਭੁਰਜੀ ਦੇ ਵਿੱਚ। ਇੱਕ ਵਾਰ ਟਰਾਈ ਕਰਕੇ ਦੇਖਿਓ ਤੁਸੀਂ। ਜੇ ਤੁਸੀਂ ਪਨੀਰ ਦੀ ਭੁਰਜੀ ਬਣਾਉਂਦੇ ਆ ਨਾ, ਉਹਦੇ ਵਿੱਚ ਵੀ ਤੁਸੀਂ ਪਾ ਸਕਦੇ ਹੋ, ਬਹੁਤ ਸਵਾਦ ਲੱਗਦੀਆਂ ਨੇ। ਮਟਰ, ਸ਼ਿਮਲਾ ਮਿਰਚਾਂ ਇਹੋ ਜਿਹੀਆਂ ਜਿਹੜੀਆਂ ਸੀਜ਼ਨਲ ਸਬਜ਼ੀਆਂ ਹੁੰਦੀਆਂ ਨੇ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਪਕਾ ਲਵਾਂਗੇ, ਬਹੁਤਾ ਜ਼ਿਆਦਾ ਨਹੀਂ ਬਰਾਊਨ ਆਪਾਂ ਕਰਾਂਗੇ, ਬਸ ਲਾਈਟ ਬਰਾਊਨ ਜਿਹਾ ਕਰ ਲਵਾਂਗੇ। ਜਦੋਂ ਇਹ ਪੱਕ ਗਏ, ਉਸ ਟਾਈਮ 'ਤੇ ਥੋੜ੍ਹਾ ਜਿਹਾ ਅਦਰਕ ਲਸਣ ਦਾ ਪੇਸਟ ਪਾਇਆ ਸੀ ਮੈਂ ਤੇ ਇੱਕ ਤੋਂ ਦੋ ਟਮਾਟਰ ਪਾ ਲਵਾਂਗੇ। ਦੋ ਛੋਟੇ ਟਮਾਟਰ ਮੈਂ ਪਾਇਆ, ਤੁਸੀਂ ਵੱਡਾ ਇੱਕ ਟਮਾਟਰ ਆ ਜਿਹੜਾ ਪਾ ਸਕਦੇ ਹੋ। ਖੱਟਾ ਜ਼ਿਆਦਾ ਪਸੰਦ ਆ ਤਾਂ ਟਮਾਟਰ ਵੱਧ ਵੀ ਪਾ ਸਕਦੇ ਹੋ। ਜਦੋਂ ਟਮਾਟਰ ਥੋੜ੍ਹੇ ਸੌਫਟ ਹੋ ਗਏ, ਉਸ ਟਾਈਮ 'ਤੇ ਇਹਦੇ ਵਿੱਚ ਆਪਾਂ ਲੂਣ ਮਿਰਚ ਜਿਹੜਾ ਐਡ ਕਰ ਦੇਣਾ ਹੈ। ਸਵਾਦ ਦੇ ਅਨੁਸਾਰ ਆਪਾਂ ਇਹਦੇ ਵਿੱਚ ਲੂਣ ਆ ਜਿਹੜਾ ਐਡ ਕਰਾਂਗੇ ਤੇ ਨਾਲ ਹੀ ਆਪਾਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਵੀ ਐਡ ਕੀਤੀਆਂ ਸੀਗੀਆਂ ਜਦੋਂ ਆਪਾਂ ਅਦਰਕ ਲਸਣ ਦਾ ਪੇਸਟ ਪਾਇਆ ਸੀ, ਤਾਂ ਆਪਾਂ ਲਾਲ ਮਿਰਚਾਂ ਵੀ ਥੋੜ੍ਹੀਆਂ ਜਿਹੀਆਂ ਐਡ ਕਰਾਂਗੇ। ਤੁਸੀਂ ਜਿੰਨੀ ਕੁ ਮਿਰਚ ਖਾਣਾ ਪਸੰਦ ਕਰਦੇ ਹੋ, ਉਨੀ ਕੁ ਮਿਰਚ ਐਡ ਕਰ ਲਿਓ। ਆਪਾਂ ਅੱਧਾ ਚਮਚ ਤੋਂ ਥੋੜ੍ਹਾ ਉੱਪਰ ਹਲਦੀ ਐਡ ਕੀਤੀ ਆ, ਲਾਲ ਮਿਰਚ ਬਿਲਕੁਲ ਘੱਟ ਪਾਈ ਆ। ਇਹਦੇ ਵਿੱਚ ਆਪਾਂ ਮੀਟ ਮਸਾਲਾ ਪਾ ਦੇਵਾਂਗੇ। ਤੁਸੀਂ ਗਰਮ ਮਸਾਲਾ ਵੀ ਪਾ ਸਕਦੇ ਹੋ, ਮੈਗੀ ਮਸਾਲਾ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਇਹ ਜਿਹੜਾ ਸਵਾਦ ਦੁੱਗਣਾ ਹੋ ਜਾਂਦਾ ਹੈ। ਤੇ ਧਨੀਆ ਦਰਦਰਾ ਕੁੱਟਿਆ ਹੋਇਆ, ਤੁਸੀਂ ਧਨੀਆ ਪਾਊਡਰ ਹੈ ਜਿਹੜਾ ਉਹ ਵੀ ਐਡ ਕਰ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਪਾਉਂਗੇ, ਭੁਰਜੀ ਹੈ ਜਿਹੜੀ ਤੁਹਾਡੀ ਬਹੁਤ ਹੀ ਜ਼ਿਆਦਾ ਸਵਾਦ ਆ ਬਣ ਕੇ ਤਿਆਰ ਹੋਊਗੀ। ਇਹ ਗੈਸ ਦੀ ਫਲੇਮ ਥੋੜ੍ਹੀ ਲੋ ਕਰਕੇ ਆਪਾਂ ਇਹਨੂੰ ਪਕਾ ਲਵਾਂਗੇ। ਜਦੋਂ ਆਪਣਾ ਥੋੜ੍ਹਾ ਘੀ ਛੱਡ ਦਿੱਤਾ ਤੇ ਮਸਾਲੇ ਬਿਲਕੁਲ ਭੁੱਜ ਗਏ ਆਪਣੇ, ਉਸ ਟਾਈਮ ਤੇ ਆਪਾਂ ਇਹਦੇ ਵਿੱਚ ਅੰਡੇ ਆ ਜਿਹੜੇ ਉਹ ਪਾਵਾਂਗੇ। ਅੰਡੇ ਮੈਂ ਤੋੜ ਲਏ ਸੀਗੇ, ਇੱਕ ਕੌਲੇ ਦੇ ਵਿੱਚ ਕੱਢ ਲਏ ਸੀਗੇ। ਤੁਸੀਂ ਦੇਖ ਕੇ ਚੰਗੀ ਤਰ੍ਹਾਂ ਜਿਹੜੇ ਅੰਡੇ ਆ ਤੋੜ ਲੈਣੇ ਆ ਕਿ ਸਾਰੇ ਵਧੀਆ ਹੋਣ। ਕੌਲੇ ਦੇ ਵਿੱਚ ਕੱਢਣ ਤੋਂ ਬਾਅਦ ਆਪਾਂ ਇਹਨਾਂ ਨੂੰ ਇਹਦੇ ਵਿੱਚ ਐਡ ਕਰ ਲਵਾਂਗੇ। ਤੁਸੀਂ ਚਾਹੋ ਅੰਡਿਆਂ ਨੂੰ ਪਹਿਲਾਂ ਵੀ ਮਿਕਸ ਕਰ ਸਕਦੇ ਹੋ। ਜਿਹੜੇ ਗੋਲੇ ਨੇ ਫਿਰ ਤੁਹਾਡਾ ਉਹ ਨਹੀਂ ਬਣਦਾ ਹੈਗਾ, ਪਾਪੜੀ ਜਿਹੀ ਨਹੀਂ ਬਣਦੀ ਹੈਗੀ। ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਆਪਾਂ, ਨਾਲ ਦੀ ਨਾਲ ਹੀ ਮਿਕਸ ਕਰਦੇ ਜਾਵਾਂਗੇ, ਕੜਛੀ ਦੇ ਨਾਲ ਹਿਲਾਉਂਦੇ ਜਾਵਾਂਗੇ ਤੇ ਮਿਕਸ ਕਰਦੇ ਜਾਵਾਂਗੇ। ਜਦੋਂ ਇਹ ਪਨੀਰ ਦੀ ਤਰ੍ਹਾਂ ਨਹੀਂ ਹੋ ਜਾਂਦਾ ਹੈਗਾ, ਉਸ ਟਾਈਮ ਤੱਕ ਆਪਾਂ ਇਹਨੂੰ ਪਕਾ ਲਵਾਂਗੇ ਚੰਗੀ ਤਰ੍ਹਾਂ। ਤੇ ਗੈਸ ਦੀ ਫਲੇਮ ਹਾਈ ਟੂ ਮੀਡੀਅਮ ਆਪਾਂ ਰੱਖ ਲਵਾਂਗੇ, ਵਿੱਚ ਵਿੱਚ ਮੀਡੀਅਮ ਰੱਖੀ ਆ, ਵਿੱਚ ਵਿੱਚ ਹਾਈ ਰੱਖੀ ਆ ਤੇ ਕੜਛੀ ਆ ਜਿਹੜੀ ਥੱਲੇ ਤੱਕ ਫੇਰਦੇ ਜਾਵਾਂਗੇ ਤਾਂ ਕਿ ਬਿਲਕੁਲ ਵੀ ਥੱਲੇ ਨਾ ਲੱਗੇ।
ਬਾਅਦ ਦੇ ਵਿੱਚ ਤੁਸੀਂ ਇਹਦੇ ਵਿੱਚ ਧਨੀਆ ਜਾਂ ਕਸੂਰੀ ਮੇਥੀ ਕੋਈ ਵੀ ਚੀਜ਼ ਐਡ ਕਰਨੀ ਆ, ਉਹ ਐਡ ਕਰ ਸਕਦੇ ਹੋ। ਮੈਂ ਨਹੀਂ ਕੀਤੀ ਹੈਗੀ ਕਿਉਂਕਿ ਮੇਰੇ ਕੋਲ ਅਵੇਲੇਬਲ ਨਹੀਂ ਸੀਗੀ ਇਸ ਟਾਈਮ ਤੇ, ਇਸ ਲਈ ਆਪਾਂ ਇੱਦਾਂ ਹੀ ਹੈ ਜਿਹੜੀ ਭੁਰਜੀ ਬਣਾ ਲਈ ਆ, ਮਿਕਸ ਕਰ ਲਈ ਆ। ਇੱਕ ਵਾਰੀ ਤੁਸੀਂ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਸ਼ਿਮਲਾ ਮਿਰਚਾਂ ਨਾਲ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਚਾਹੇ ਪਨੀਰ ਦੀ ਭੁਰਜੀ ਬਣਾਓ ਜਾਂ ਤੁਸੀਂ ਕੋਈ ਵੀ ਭੁਰਜੀ ਹੈ ਜਿਹੜੀ ਜਾਂ ਅੰਡਿਆਂ ਦੀ ਭੁਰਜੀ ਬਣਾਓ। ਇਹ ਆਪਣੀ ਬਿਲਕੁਲ ਹੋਰ ਗਾੜ੍ਹੀ ਹੋਣ ਤੱਕ ਪਕਾ ਲਵਾਂਗੇ ਤੇ ਬਿਲਕੁਲ ਆਪਣੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਇਹਨੂੰ ਰੋਟੀ, ਨਾਨ, ਪਰਾਂਠੇ ਕਿਸੇ ਵੀ ਨਾਲ ਵੀ ਖਾ ਸਕਦੇ ਹੋ। ਮੈਂ ਨਾਨ ਬਣਾਏ ਸੀਗੇ ਪਿਆਜ਼ ਵਾਲੇ, ਉਹਦੇ ਨਾਲ ਬਹੁਤ ਜ਼ਿਆਦਾ ਸਵਾਦ ਲੱਗੀ। ਜੇ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ ਕਰ ਦਿਆ ਕਰੋ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ।